ਗੁਰਮਤਿ ਕੀ ਕਹਿੰਦੀ ਹੈ, ਦਸਮ ਪਾਤਸ਼ਾਹ ਕੀ ਕਹਿੰਦੇ ਨੇ? ਦੁਸ਼ਟ ਸਭਨ ਕੀ ਕੋ ਮੂਲ ਉਪਾਰਨ। ਇਹ ਦੁਸ਼ਟ ਸਭਨ ਬਹੁ ਵਚਨ ਹੈ ਸਭਨ। ਆ ਜਿਹੜੇ ਦੁਸ਼ਟ ਸੀ ਨਾ, ਆ ਕੇ ਜਿਨ੍ਹਾਂ ਨੇ ਕਬਜ਼ਾ ਕੀਤਾ, ਇਹਨਾਂ ਦੀ ਜੜ ਪੱਟਣ ਦੀ ਗੱਲ ਕਰ ਰਹੇ ਤੇ ਦਸਮ ਪਾਤਸ਼ਾਹ ਉੱਥੇ ਦੁਸ਼ਟ ਸਭਨ ਕੋ ਮੂਲ ਉਪਾਰਨ, ਧਰਮ ਚਲਾਵਣ ਸੰਤੋ ਵਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਉਹ ਕਹਿੰਦੇ ਸਾਡੀ ਜੜ ਪੱਟੀ ਜਾਂਦਾ, ਅਸੀਂ ਉਹਦੀ ਜੜ ਪੱਟ ਕੇ ਦਿਖਾਵਾਂਗੇ। ਸੰਗਤ ਜਿਹੜੀ ਦੇ ਰਹੀ ਪੈਸੇ ਅੱਜ ਤੱਕ, ਚਲੋ ਹੋ ਸਕਦਾ ਨਾ ਪਤਾ ਹੋਵੇ, ਪਰ ਹੁਣ ਸੰਗਤ ਜੇ ਸੰਗਤ ਪੈਸੇ ਦਿੰਦੀ ਹੈ ਇਹਨਾਂ ਨੂੰ, ਉਹ ਸੰਗਤ ਗੁਰੂ ਦੋਖੀਆਂ ਦੀ ਸੰਗਤ ਹੈ। ਇੱਕ ਤਾਂ ਗੁਰੂ ਤਾਂ ਹੁੰਦਾ ਬੇਮੁਖ, ਇੱਕ ਹੁੰਦਾ ਗੁਰੂ ਦੋਖੀ। ਉਹ ਗੁਰੂ ਦੋਖੀ ਹੈ ਜਿਹਨੇ ਨੱਥ ਪਾਈ ਹੋਈ ਹੈ, ਜੇ ਨੱਥ ਪਾਈ ਹੈ ਛੇਵੇਂ ਪਾਤਸ਼ਾਹ ਨੇ, ਉਹ ਗੁਰੂ ਘਰ ਦਾ ਦੋਖੀ ਹੈ। ਦੋਖੀ ਹੁੰਦਾ ਦੁਸ਼ਮਣ, ਵੀ ਮੈਂ ਗੁਰਮਤਿ ਦੀ ਜੜ ਪੱਟ ਕੇ ਛੱਡੂਗਾ। ਗੁਰਮਤਿ ਕੀ ਕਹਿੰਦੀ ਹੈ, ਦਸਮ ਪਾਤਸ਼ਾਹ ਕੀ ਕਹਿੰਦੇ ਨੇ? ਦੁਸ਼ਟ ਸਭਨ ਕੀ ਕੋ ਮੂਲ ਉਪਾਰਨ। ਇਹ ਦੁਸ਼ਟ ਸਭਨ ਬਹੁ ਵਚਨ ਹੈ ਸਭਨ। ਆ ਜਿਹੜੇ ਦੁਸ਼ਟ ਸੀ ਨਾ, ਆ ਕੇ ਜਿਨ੍ਹਾਂ ਨੇ ਕਬਜ਼ਾ ਕੀਤਾ, ਇਹਨਾਂ ਦੀ ਜੜ ਪੱਟਣ ਦੀ ਗੱਲ ਕਰ ਰਹੇ ਤੇ ਦਸਮ ਪਾਤਸ਼ਾਹ ਉੱਥੇ ਦੁਸ਼ਟ ਸਭਨ ਕੋ ਮੂਲ ਉਪਾਰਨ, ਧਰਮ ਚਲਾਵਣ ਸੰਤੋ ਵਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਉਹ ਕਹਿੰਦੇ ਸਾਡੀ ਜੜ ਪੱਟੀ ਜਾਂਦਾ, ਅਸੀਂ ਉਹਦੀ ਜੜ ਪੱਟ ਕੇ ਦਿਖਾਵਾਂਗੇ। ਉਹਨਾਂ ਨੇ ਜੜ ਆਪਣੀ ਜਾਣੇ ਤਾਂ ਦਿੱਤੀ ਪੱਟ, ਪਰ ਜਿਹੜੀ ਪਤਾਲ 'ਚ ਪਹੁੰਚ ਗਈ ਸੀ ਨਾ ਜੜ, ਜਿੱਥੇ ਉਹਨਾਂ ਦੇ ਹੱਥੇ ਨਹੀਂ ਜਾਂਦਾ, ਉਹ ਤੋਂ ਫੇਰ ਫੁੱਟਿਆ ਹੈ ਸੱਚ। ਸੱਚ ਜਦ ਦੇਖਿਆ ਉਹ ਉੱਚਾ ਖੜਾ, ਜੜ ਪਤਾਲ ਵਿੱਚ ਵੀ ਦੂਏ ਪਾਸੇ ਹੈ, ਮਾਇਆ ਤੋਂ ਪਰੇ ਹੈ, ਇਹਦੇ ਫਲ ਵੀ ਮਾਇਆ ਤੋਂ ਪਰੇ ਹੀ ਆਉਂਦੇ ਨੇ। ਇਹ ਬੂਟਾ ਜਿਹੜਾ ਸੱਚ ਦਾ ਹੈ ਨਾ, ਨਾਨਕ ਗੁਰ ਸੰਤੋਖ ਰੁੱਖ ਧਰਮ ਫੁੱਲ ਫਲ ਗਿਆਨ, ਇਹ ਪੈਦਾ ਤਾਂ ਹਿਰਦੇ 'ਚ ਹੁੰਦਾ, ਪਰ ਇਹਦੀ ਜੜ ਵੀ ਮਾਇਆ ਤੇ ਪਰੇ ਹੈ। ਜਿੱਥੇ ਤੱਕ ਮਾਇਆ ਉੱਥੇ ਤੱਕ ਜੜ ਨਹੀਂ ਇਹਦੀ ਹੈ ਫੈਲਦੀ। ਇਹਦੀ ਜੜ ਸੱਚ ਨਾਲ ਜੁੜੀ ਹੋਈ ਹੈ, ਗਾਹਾਂ ਬਾਪ ਪਾਰ ਚਲੀ ਗਈ ਮਾਇਆ ਤੋਂ, ਔਰ ਫਲ ਵੀ ਮਾਇਆ ਤੋਂ ਪਾਰ ਵਾਲੀ ਲੱਗਦੇ ਨੇ ਇਹਨੂੰ। ਵਿਚਾਲੇ ਵਿਚਾਲੇ ਤਾਂ ਵਿਰਸੇ ਵਿਰਸਾ ਸਰੀਰ ਹੈ ਸਰੀਰ ਹੈ, ਵਿਚਾਲੇ ਤਾਂ ਸਰੀਰ ਹੀ ਦਿੰਦਾ।
ਸੁਰਤ ਜਿੱਥੇ ਜੁੜੀ ਹੈ ਸ਼ਬਦ, ਉਹ ਵੀ ਮਾਇਆ ਤੋਂ ਪਰੇ ਹੈ। ਜਿਹੜੀ ਗੁਰਬਾਣੀ ਹੈ, ਜਿਹਦਾ ਬੇਸ ਹੈ ਇਹਦਾ, ਉਹ ਵੀ ਮਾਇਆ ਤੋਂ ਪਰੇ ਹੀ ਹੈ। ਰਸ ਵੀ ਮਾਇਆ ਤੋਂ ਪਰੇ ਦਾ, ਜਿਹੜਾ ਫਲ ਹੈ ਉਹ ਵੀ ਮਾਇਆ ਤੋਂ ਪਰੇ ਦਾ। ਇਹਨੂੰ ਇਹ ਕੀ ਕਰ ਲੈਂਦੇ ਵੀ ਉਸ ਉਸ ਰੁੱਖ ਨੂੰ ਤੁਸੀਂ ਕੀ ਕਰ ਲਓਗੇ? ਸੰਸਾਰੀ ਆਦਮੀ ਉਹਨੂੰ ਕਿਵੇਂ ਕੁਛ ਵਿਗਾੜ ਸਕਦਾ ਉਹਦਾ? ਇਹਨਾਂ ਕੋਲ ਬੁੱਧੀ ਉਹ ਨਹੀਂ। ਇਹਨਾਂ ਇਹ ਤਾਂ ਜੇ ਇਹਨਾਂ ਨੂੰ ਇਹ ਸਮਝ ਹੋਵੇ ਫਿਰ ਪੰਗਾ ਕਾਹਦੇ ਲੈਣਾ ਸੱਚ ਨਾਲ? ਜਿਹਨੂੰ ਇਹ ਸਮਝਿਆ ਸੱਚ ਨਾਲ ਪੰਗਾ ਨਹੀਂ ਲੈਂਦਾ ਉਹ। ਸੱਚ ਨਾਲ ਪੰਗਾ ਉਹ ਲੈਂਦਾ ਜਿਹਦੀ ਬੁੱਧ ਭ੍ਰਸ਼ਟ ਹੋ ਜਾਂਦੀ ਹੈ, ਜਿਹੜਾ ਦੁਸ਼ਟ ਹੋ ਜਾਂਦਾ। ਦੁਸ਼ਟ ਸਭਨ ਕੋ ਮੂਲ ਉਪਾਰਨ। ਉਹ ਦੁਸ਼ਟ ਕੌਣ ਨੇ ਜਿਨ੍ਹਾਂ ਦੀ ਜੜ ਪੱਟਣੀ ਚਾਹੁੰਦੇ ਤੇ ਦਸਮ ਪਾਤਸ਼ਾਹ? ਅੱਜ ਉਹ ਦੁਸ਼ਟ ਕੌਣ ਨੇ ਸਾਹਮਣੇ ਖੜੇ ਨੇ, ਇਹਨਾਂ ਦੀ ਜੜ ਪੱਟਣੀ ਸੀ ਉਹਨੇ। ਜਦ ਗੁਰਬਾਣੀ ਦਾ ਸਹੀ ਪ੍ਰਚਾਰ ਹੋਊ, ਉਹਨਾਂ ਦੀ ਉਹ ਜੜ ਪੱਟ ਹੋ ਰਹੀ ਹੈ, ਪੱਟੀ ਜਾਣੀ ਹੈ। ਜਿਹਨੇ ਜੜ ਬਚਾਉਣੀ ਹੈ ਬਚਾ ਲਵੇ, ਨਹੀਂ ਤਾਂ ਪੱਟੀ ਸਭ ਦੀ ਹੋ ਜਾਣੀ। ਜਿਹਨੇ ਜੜ ਬਚਾਉਣੀ ਹੈ ਉਹ ਮਾਫੀ ਮੰਗ ਲੂਗਾ ਗਲਤੀ, ਉਹ ਸ਼ਰਨ ਆ ਜਾਊਗਾ। ਇਹ ਅੜ ਜੂਗਾ, ਝੜ ਜੂਗਾ, ਅੜੇ ਸੋ ਚੜੇ ਸਰਨ ਪਰੇ ਸੋ ਤਰੇ। ਉਹ ਗੱਲ ਆ ਜਿਹੜੀ ਕਹਿੰਦੇ ਹੁੰਦੇ ਸੀ ਅਰਦਾਸ ਵਿੱਚ, ਹੁਣ ਤੇ ਕਹਿੰਦੇ ਆਏ ਨੇ ਅੜੇ ਸੋ ਝੜੇ ਸ਼ਰਨ ਪਰੇ ਸੋ ਤਰੇ। ਉਹ ਵੇਲਾ ਹੁਣ ਆਹ ਟਾਈਮ ਉਹ ਗੱਲਾਂ ਸੀ, ਉਹ ਤਾਂ ਉਹੀ ਜੋ ਗੁਰੂ ਨੇ ਕਿਹਾ ਸੀ, ਜੋ ਖਾਲਸੇ ਨੇ, ਅਸਲੀ ਖਾਲਸੇ ਨੇ ਕਿਹਾ ਸੀ ਵਿੱਚ ਬਾਕ ਅੜੇ ਸੋ ਝੜੇ, ਇਹ ਵੀ ਕਹਿੰਦੇ ਰਹੇ ਅੜੇ ਸੋ ਝੜੇ। ਇਹ ਪਤਾ ਨਹੀਂ ਵੀ ਸਾਡੇ ਵਾਸਤੇ ਲਿਖਿਆ ਹੋਇਆ। ਇਹ ਕਹਿੰਦੇ ਲੈ ਸਾਡੇ ਮੂਹਰੇ ਅੜੂ ਝੜ ਜੂ। ਇਹ ਨਹੀਂ ਪਤਾ ਵੀ ਗੱਲੇ ਤੁਹਾਡੇ ਗੁਰੂ ਦੋਖੀਆਂ ਵਾਸਤੇ ਗੱਲ ਹੈ। ਅੜੂ ਤਾਂ ਦੋਖੀ ਹੋ, ਸੱਚ ਦੇ ਸਾਹਮਣੇ ਜਿਹੜਾ ਅੜੂਗਾ, ਸੱਚ ਦਾ ਵਿਰੋਧ ਕਰੂਗਾ, ਉਹ ਝੜ ਜਾਊਗਾ। ਮਿਸ਼ਨਰੀ ਝੜ ਗਏ, ਝੜ ਜਾਣਗੇ, ਪੱਤੇ ਝੜ ਜਾਣਗੇ, ਡੁੰਡ ਰਹਿ ਜਾਣਗੇ, ਸੰਗਤ ਸਾਰੀ ਨਿਕਲ ਜੂਗੀ। ਝੜਨਾ ਮਤਲਬ ਉਹਨਾਂ ਦੇ ਪੱਤੇ ਝੜ ਜਾਣਗੇ, ਸਾਵੇਂ ਸਾਵੇਂ ਬੰਦੇ ਰਹਿ ਜਾਣਗੇ ਜਿਹੜੇ ਵਿਰੋਧ ਕਰਨ ਵਾਲੇ ਨੇ, ਜਿਨ੍ਹਾਂ ਨੂੰ ਵਿਰੋਧ ਸਿਖਾ ਦੱਸ ਰਹੇ ਤੇ ਉਹ ਸਾਰੇ ਪਿੱਛੇ ਗੁਰੂ ਨਾਲ ਜੁੜ ਜਾਣਗੇ। ਸਾਵੇਂ ਸਾਵੇਂ ਉਂਗਲੀਆਂ ਤੇ ਗਿਣਨ ਜੋਗੇ ਬੰਦੇ ਰਹਿ ਜਾਣਗੇ, ਸਾਕਤ ਸਾਕਤ।
ਵਿਘਨ ਤਾਂ ਲੱਗ ਗਿਆ ਨਾ। ਹੁਣ ਵਿਘਨ ਵਿਨਾਸ਼ਨ ਸਤਿਗੁਰ ਨੇ ਨਾਮ ਦਵਾਇਆ। ਵਿਘਨ ਵੀ ਵਿਨਾਸ਼, ਵਿਘਨਾਂ ਕਰਕੇ ਦੁੱਖ ਨੇ। ਦੁੱਖ ਹੋਰ ਕਾਹਤੇ ਨੇ? ਡਿਪਰੈਸ਼ਨ ਕਾਹਤੇ ਹੈ? ਘਰ ਘਰ ਕਲੇਸ਼ ਕਾਹਦਾ? ਏਕਤਾ ਕਿਉਂ ਨਹੀਂ ਹੈ? ਇਹ ਸਾਰੇ ਵਿਘਨ ਨੇ। ਜਦ ਵਿਘਨ ਹੁੰਦਾ, ਵਿਘਨ ਦੁੱਖ ਰੂਪ ਚ ਪ੍ਰਗਟ ਹੁੰਦੇ ਨੇ। ਵਿਘਨ ਪੈਂਦਾ, ਦੁੱਖ ਹੁੰਦੇ ਨੇ। ਵਿਘਨ ਦੁੱਖ ਰੂਪ ਚ ਹੋਊਗਾ। ਜੇ ਸਾਡੀ ਸਿਹਤ ਵਿੱਚ ਕੋਈ ਵਿਘਨ ਪੈਂਦਾ ਹੈ ਤਾਂ ਬਿਮਾਰੀ ਪੈਦਾ ਹੁੰਦੀ ਹੈ। ਗੱਡੀ 'ਚ ਕੋਈ ਵਿਘਨ ਪੈਂਦਾ ਹੈ, ਬਸ ਉੱਥੇ ਰੁਕ ਜਾਂਦੀ ਹੈ, ਮੁਸੀਬਤ ਖੜੀ ਹੋ ਜਾਂਦੀ ਹੈ ਰਸਤੇ 'ਚ। ਵਿਘਨ ਵਿਨਾਸ਼ਨ ਸਭ ਦੁੱਖ ਨਾਸਨ, ਸਭ ਦੁੱਖ ਨਾਸਨ, ਸਭ ਸੰਸਾਰੀ ਔਰ ਨਿਰਾਕਾਰੀ, ਮਾਨਸਿਕ ਔਰ ਸਰੀਰਕ, ਸਰੀਰਕ ਔਰ ਮਾਨਸਿਕ ਦੋਏ ਦੁੱਖ ਨਾਸਨ। ਨਾਸ਼ ਕਰਨ ਵਾਲਾ ਸਤਿਗੁਰ ਨੇ ਨਾਮ ਦ੍ਰਿੜ ਕਰਵਾਇਆ ਹੈ। ਸਤਿਗੁਰ ਨਾਮ ਦ੍ਰਿੜ, ਇਹ ਉਹ ਨਾਮ ਹੈ, ਉਹ ਨਾਮ ਦਾ ਸਿਮਰਨ ਹੈ। ਵਿਘਨ ਲੱਗ ਕਿਵੇਂ ਜਾਊਗਾ? ਪ੍ਰਭ ਸਿਮਰਤ ਕੋ ਵਿਘਨ ਨਾ ਲਾਗੈ। ਕਿਉਂ ਨਾ ਲਾਗੈ? ਪ੍ਰਭ ਕੈ ਸਿਮਰਨ ਅਨਦਿਨ ਜਾਗੈ। ਕਿਉਂਕਿ ਉਹ ਖਾਊ ਪਰਹੇਜ ਨਾਲ, ਨਾ ਹੋ ਗਏ ਨਹੀਂ ਖਾਈ ਜਾਊ, ਜਿਹੜਾ ਕੋਈ ਮਿਲ ਗਿਆ ਖਾ ਲਾਂ। ਉਹ ਇਲਾਜ ਤੋਂ ਪਰਹੇਜ ਨੂੰ ਜ਼ਿਆਦਾ ਤਰਜੀਹ ਦਊਗਾ। ਉਸ ਰਸਤੇ ਹੀ ਨਹੀਂ ਜਾਂਦਾ ਜਿਹੜੇ ਰਸਤੇ ਬਿਮਾਰੀ ਹੈ। ਉਹ ਬੁਰੀ ਸੰਗਤ ਵਿੱਚ ਨਹੀਂ ਜਾਂਦਾ, ਕੋਈ ਸੰਗ ਕਰਦਾ ਹੀ ਨਹੀਂ, ਦੁਰਮਤ ਦੀ ਗੱਲ ਸੁਣਦਾ ਹੀ ਨਹੀਂ। ਦੂਜੀ ਬਾਤ ਨਾ ਧਾਰੀ ਕਰਨਾ, ਦੂਜੀ ਬਾਤ ਨਾ ਬਿਘਨ ਪੈ ਜਾਣਾ। ਉਹ ਦੋਏ ਗੱਲਾਂ ਨਹੀਂ ਕਰਦਾ ਕਿਉਂਕਿ ਜਾਗਰੂਕ ਆ ਉਹ। ਜਿਹੜਾ ਜਾਗਰੂਕ ਆ ਬਚ ਜਾਂਦਾ, ਜਿਹੜਾ ਸੌਂ ਜਾਂਦਾ, ਸਾਵਧਾਨੀ ਘਟੀ ਦੁਰ ਹਟੀ ਦੁਰਘਟਨਾ ਘਟੀ। ਸਾਵਧਾਨ ਇਕਾਗਰ ਚੀਤ ਜਿਹੜਾ ਰਹਿੰਦਾ ਉਹੀ ਜਾਗਰੂਕ ਹੈ। ਸਾਵਧਾਨ ਇਕਾਗਰ ਚੀਤ ਜਿਹੜਾ ਰਹਿੰਦਾ ਉਹਨੂੰ ਵਿਘਨ ਨਹੀਂ ਲੱਗਦਾ। ਅਨਦਿਨ ਜਾਗਾ ਹੈ, ਅਨਦਿਨ ਜਾਗਾ ਦਾ ਨਾਮ ਹੈ ਸਾਵਧਾਨ ਇਕਾਗਰ ਚੀਤ ਹਰ ਸਮੇਂ ਹੋ।